ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਜੈਜ ਹੂੰਝਣ। ਚੰਗੇ ਮਾੜੇ ਹਾਲਾਤਾਂ ਤੇ ਚਾਰ ਲਾਈਨਾਂ ਲਿਖੀਆਂ ਨੇ ਵੀਰ ਸੋਹਲ ਸਾਹਿਬ ਨੇ, ਉਮੀਦ ਆ ਤੁਹਾਨੂੰ ਪਸੰਦ ਆਉਣਗੀਆਂ। ਮੈਂ ਮੰਨਾਂ ਮਾਲਕ ਦਾ ਭਾਣਾ, ਮੈਨੂੰ ਰੁੱਸਣਾ ਨਹੀਂ ਆਉਂਦਾ। ਉਹ ਟਾਈਮ ਮਾੜਾ ਪਰ ਚੰਗਾ ਵੀ ਉਹ ਬਾਬਾ ਹੀ ਲਿਆਉਂਦਾ। ਉੱਠ ਅੰਮ੍ਰਿਤ ਵੇਲੇ ਨਾਮ ਜਪਣਾ, ਕੰਮ ਨਿੱਕੇ ਮੋਟੇ ਸਭ ਸਿਰੇ ਲਾਉਣ ਦੇ ਲਈ। ਉਸ ਰੱਬ ਉੱਤੇ ਰੱਖ ਵਿਸ਼ਵਾਸ ਮਿੱਤਰਾ, ਜਿਹੜਾ ਬੈਠਾ ਤੇਰੀ ਫਤਿਹ ਕਰਵਾਉਣ ਦੇ ਲਈ। ਉਸ ਮਾਲਕ ਤੇ ਰੱਖ ਵਿਸ਼ਵਾਸ ਮਿੱਤਰਾ, ਉਹ ਜਿਹੜਾ ਬੈਠਾ ਤੇਰੀ ਫਤਿਹ ਕਰਵਾਉਣ ਦੇ ਲਈ। ਜਿਨ੍ਹਾਂ ਦੇ ਲਹੂ 'ਚ ਜਨੂਨ ਉਹੀ ਝੰਡੇ ਗੱਡਦੇ ਨੇ, ਹਾਂ ਪੁੱਤ ਬਣਦੇ ਨਹੀਂ ਹੁੰਦੇ ਸਭ ਨਾਲ ਹੀ ਝੱਗਦੇ। ਜਿਨ੍ਹਾਂ ਦੇ ਲਹੂ 'ਚ ਜਨੂਨ ਉਹੀ ਝੰਡੇ ਗੱਡਦੇ ਨੇ, ਪੁੱਤ ਬਣਦੇ ਨਹੀਂ ਹੁੰਦੇ ਸਭ ਨਾਲ ਹੀ ਝੱਗਦੇ। ਇੱਥੇ ਦੁਨਿਆਂ ਦੇ ਨਾਲ ਪੈਂਦਾ ਲੜਨਾ, ਬੇਰ ਟੀਸੀ ਵਾਲਾ ਖੁਦ ਅਖਵਾਉਂਣ ਦੇ ਲਈ। ਉਸ ਰੱਬ ਉੱਤੇ ਰੱਖ ਵਿਸ਼ਵਾਸ ਮਿੱਤਰਾ, ਜਿਹੜਾ ਬੈਠਾ ਤੇਰੀ ਫਤਿਹ ਕਰਵਾਉਣ ਦੇ ਲਈ। ਉਸ ਮਾਲਕ ਤੇ ਰੱਖ ਵਿਸ਼ਵਾਸ ਮਿੱਤਰਾ, ਜਿਹੜਾ ਬੈਠਾ ਤੇਰੀ ਫਤਿਹ ਕਰਵਾਉਣ ਦੇ ਲਈ। ਇੱਕ ਖੱਟੀ ਸਰਦਾਰੀ ਦੂਜਾ ਯਾਰ ਨੇ ਬਣਾਏ, ਕੋਈ ਸਿਰੇ ਦਾ ਪੜਾਕੂ ਕੋਈ ਸ਼ੌਕੀਨੀ ਠੋਕ ਲਾਏ। ਇੱਕ ਖੱਟੀ ਸਰਦਾਰੀ ਦੂਜਾ ਯਾਰ ਨੇ ਬਣਾਏ, ਕੋਈ ਸਿਰੇ ਦਾ ਪੜਾਕੂ ਕੋਈ ਸ਼ੌਕੀਨੀ ਠੋਕ ਲਾਏ। ਤੂੰ ਧੋਖਾ ਦੇਣ ਵਾਲੀ ਗੱਲ ਦਿਲੋਂ ਕੱਢ ਦੇ, ਦਿਲ ਲਾਈਦਾ ਨੀ ਚਿੱਤ ਪਰਚਾਉਣ ਦੇ ਲਈ। ਉਸ ਮਾਲਕ ਤੇ ਰੱਖ ਵਿਸ਼ਵਾਸ ਮਿੱਤਰਾ, ਜਿਹੜਾ ਬੈਠਾ ਤੇਰੀ ਫਤਿਹ ਕਰਵਾਉਣ ਦੇ ਲਈ। ਉਸ ਰੱਬ ਉੱਤੇ ਰੱਖ ਵਿਸ਼ਵਾਸ ਮਿੱਤਰਾ, ਜਿਹੜਾ ਬੈਠਾ ਤੇਰੀ ਫਤਿਹ ਕਰਵਾਉਣ ਦੇ ਲਈ। ਉਹ ਇੱਕ ਯਾਰਾਂ ਮੇਰਿਆਂ ਨੂੰ ਸਦਾ ਖੁਸ਼ ਰੱਖੀ ਦਾਤਿਆ, ਲਾਡੀ ਸੋਹਲੇ ਨੂੰ ਮਿਲੀ ਅਣਮੁੱਲੀ ਜੀ ਸੌਗਾਤਿਆ। ਇੱਕ ਯਾਰਾਂ ਮੇਰਿਆਂ ਨੂੰ ਸਦਾ ਖੁਸ਼ ਰੱਖੀ ਦਾਤਿਆ, ਲਾਡੀ ਸੋਹਲੇ ਨੂੰ ਮਿਲੀ ਅਣਮੁੱਲੀ ਜੀ ਸੌਗਾਤਿਆ। ਮੇਰਾ ਵਾਹਿਗੁਰੂ ਸਭ ਕੁਝ ਜਾਣਦਾ, ਕੀ ਕਰਨਾ ਹੈ ਰੋਂਦੇ ਨੂੰ ਹਸਾਉਣ ਦੇ ਲਈ। ਉਸ ਰੱਬ ਉੱਤੇ ਰੱਖ ਵਿਸ਼ਵਾਸ ਮਿੱਤਰਾ, ਜਿਹੜਾ ਬੈਠਾ ਤੇਰੀ ਫਤਿਹ ਕਰਵਾਉਣ ਦੇ ਲਈ। ਉਸ ਮਾਲਕ ਤੇ ਰੱਖ ਵਿਸ਼ਵਾਸ ਮਿੱਤਰਾ, ਜਿਹੜਾ ਬੈਠਾ ਤੇਰੀ ਫਤਿਹ ਕਰਵਾਉਣ ਦੇ ਲਈ। Thank you ਜੀ।